ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਦਿਓ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਮੇਰੇ ਗੁਆਂਢ ਪਿੰਡ ਦੀ ਵੀਡੀਓ ਆ ਜੀ। ਵਪਾਰ ਦਾ ਬਾਈ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਆ ਜੀ, ਜਿਹੜੀ ਪਹਿਲਾਂ ਵੀਡੀਓ ਪਾਈ ਵਹਿ ਗਿਆ ਵਾਲੀ?
ਹਾਂ, ਵਧੀਆ ਗੱਲ।
ਠੀਕ ਹੈ ਜੀ, ਤੇ ਇੱਕ ਨੰਬਰ ਬਾਈ ਕਾਲੀ ਤੋਂ ਹੀ ਸ਼ੁਰੂ ਕਰ ਲੈਂਦੇ ਹਾਂ। ਕੀ ਡਿਟੇਲ ਆ ਜੀ ਇਹਦੀ?
ਇਹ ਵੀਰੇ ਦੂਜਾ ਸੂਆ ਸੂਈ ਆ, ਛਿੱਗੀ ਆ ਮੂੰਹ ਦੀ, ਛੇ ਦੰਦ ਆ।
ਮੂੰਹ ਤੋਂ ਛੇ ਦੰਦ ਆ ਜੀ।
ਹਾਂਜੀ, ਬੱਚਾ ਵੀਰੇ।
ਬੱਚਾ ਕੀ ਦਿੱਤਾ ਜੀ? ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸ਼ਾਮ ਦੀ ਸੂਈ ਆ।
ਜੇਰ ਡਨ ਆ ਜੀ?
ਜੇ ਡੰਨ ਲਿਆਂਦੀ ਸੂਈ ਵੀ ਆਪਾਂ ਜੇ ਡੰਨ।
ਠੀਕ ਆ ਜੀ, ਹੁਣ ਬੋਲਾ ਹੈ ਕਿ ਦੁੱਧ ਆ ਜੀ?
ਬੋਲਾ ਬਾਈ।
ਕਿੰਨਾ ਨੈਟ ਤਿਆਰ ਆ ਜੀ?
ਸੋਲਾਂ ਕਿਲੋ ਕਹਿ ਕੇ ਦੇਵਾਂਗੇ ਬਈ, ਬੋਲਾ ਅਠਾਰਾਂ ਕਿਲੋ ਹੁਣ ਖੁੱਲਾ ਤਿਆਰ ਆ ਥੱਲੇ ਛੱਡ ਕੇ।
ਖੁੱਲਾ ਅਠਾਰਾਂ ਕਿਲੋ ਤਿਆਰ।
ਮਿਣ ਕੇ ਦੇ ਦਾਂਗੇ ਵੀਰੇ, ਬਾਕੀ ਪੱਕੇ ਰੇ ਲੇਵੇ ਦੀ ਵੱਛੀ ਆ।
ਠੀਕ ਠੀਕ, ਮੂੰਹ ਤੋਂ ਛੇ ਦੰਦ, ਤੋੜ ਕੇ ਦਿਖਾ ਦਿਓ ਜੀ।
ਹਾਂ
ਖੂਬਸੂਰਤੀ ਵੱਛੀ ਦੀ ਬਹੁਤ ਆ, ਹਾਈਟ ਚੈੱਕ ਕਰ ਲਓ, ਬਾਈ ਦੇ ਮੋਢੇ ਤੋਂ ਵੀ ਪੂਰਾ ਉੱਪਰ ਹੀ ਲੰਘਦੀ ਆ ਤੇ ਫਿਟਿੰਗ ਵਾਲਾ ਅਡਰ ਆ ਜੀ। ਅਠਾਰਾਂ ਕਿਲੋ ਬਾਈ ਕਹਿੰਦਾ ਨੈਟ ਤਿਆਰ ਆ, ਸੋਲਾਂ ਕਿਲੋ ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ ਜੀ, ਨੈਟ ਤਿਆਰ ਹੋਊਗਾ। ਥਣ ਵੀ ਸੋਹਣੇ ਆ ਜੀ, ਮੰਜੇ ਦੇ ਪਾਵੇ ਵਾਂਗੂ ਨਿਖੜਵੇਂ ਗਿੱਠ ਗਿੱਠ ਤੇ ਥਣ ਲੱਗਿਆ ਤੇ ਸੋਹਣਾ ਹੱਥੀ ਚਵਾਈ ਵਾਲਾ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਠੋਸ ਹਵਾਨੇ ਦੀ ਪੂਰੀ ਸੋਹਣਾ ਅਡਰ ਆ, ਕੱਟ ਵਾਲਾ ਹਵਾਨਾ, ਥਣਾਂ ਦੇ ਸਾਈਜ਼ ਸੋਹਣੇ ਆ। ਚਵਾਈ ਦੇ ਚਵਾਈ ਚ ਇੱਕ ਨੰਬਰ ਆ ਬਈ।
ਬਾਈ, ਜਿਹੜਾ ਬਹਿ ਬਹਿ ਗਿਆ ਨਾ ਵੀਰੇ ਹੇਠ ਨਹੀਂ ਉੱਠਦਾ, ਬਾਹਲਾ ਚੰਗਾ ਚੋਣ ਲੱਗਿਆ
ਠੀਕ ਹੈ ਜੀ, ਠੀਕ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ ਤੇ ਬਾਈ ਕਹਿੰਦਾ ਚੋਣ ਵੀ ਕਿਆ ਬਾਤਾਂ ਹੀ ਆ। ਬਾਕੀ ਕੱਦ ਵੈਡ ਵਾਲੀ ਵੈੜ ਆ। ਕਿੰਨਾ ਪਾਜੂ ਬਾਈ ਦੁੱਧ?
ਪੂਰੀ। ਦੁੱਧ ਬਾਈ ਛੱਬੀ ਸਤਾਈ ਲੀਟਰ ਮੌਜ ਨਾਲ ਪਿਆ ਦੂ, ਵੱਧ ਵੀ ਪਿਆ ਦੂ, ਪਰ ਆਪਾਂ ਇੰਨਾ ਹੀ ਕਹਿ ਕੇ ਦੇਵਾਂਗੇ। ਕਿਉਂਕਿ ਇਹਦਾ ਬਾਈ ਤੇਈ ਲੀਟਰ ਮਾਲਕ ਨੇ ਦੱਸਿਆ ਚੋਇਆ ਸੀ ਪਲਾਉਣ ਦਾ ਪਹਿਲੇ ਸੂਏ ਦਾ, ਤੇ ਬਾਕੀ ਦੁੱਧ ਹੁਣ ਪਾ ਜੂਗੀ ਮੌਜ ਨਾਲ ਖੁੱਲ੍ਹਾ ਹੀ ਪਿਆ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਸੇਵਾ ਦੇ ਸਿਰ ਤੇ ਜਿਹੜੇ ਹਿਸਾਬ ਨਾਲ ਕਰਮ ਵਾਲੀ ਦੀ ਤਿਆਰੀ ਆ, ਵੇਟ ਆ ਜੀ, ਕੱਦ ਆ ਤੇ ਬਰੀਡ ਆ, ਛੱਬੀ ਸਤਾਈ ਕਿਲੋ ਕੋਈ ਬਾਹਲਾ ਵੀ ਨਹੀਂ, ਕਿਉਂਕਿ ਅਠਾਰਾਂ ਕਿਲੋ ਬੋਲੀ ਅੱਜ ਨੈਟ ਤਿਆਰ ਆ ਜੀ। ਮਗਰ ਬੱਚਾ ਵੱਛਾ ਏ ਜੀ। ਕੁਆਲਿਟੀ ਸਾਰੇ ਪਾਸੋਂ ਹੀ ਗੁੱਡ ਹੀ ਆ ਜੀ। ਬਾਕੀ ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਮੁੱਲ ਬਾਈ ਇਹਦਾ?
ਮੁੱਲ ਬਾਈ ਅੱਸੀ ਹਜ਼ਾਰ, ਪਝੱਤਰ ਦੀ ਹਾਂ ਨਾ ਹੋਊਗੀ।
ਠੀਕ ਆ ਜੀ, ਮੁੱਲ ਬਾਈ ਕਹਿੰਦਾ ਅੱਸੀ ਹਜ਼ਾਰ ਰੁਪਈਆ, ਪਝੱਤਰ ਦੀ ਹਾਂ ਨਾ ਏ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਦੋ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹ ਪਲੂਣ ਆ ਵੀਰੇ, ਪਹਿਲਾ ਸੂਆ, ਚਾਰ ਦੰਦ ਆ ਬਾਈ।
ਦੰਦੋ ਬਾਈ? ਠੀਕ ਹੈ, ਦਿਨ ਕਿੰਨੇ ਲੈ ਜੀ?
ਦਿਨ ਵੀਰੇ ਇੱਕ ਹਫ਼ਤਾ ਬਾਕੀ ਆ।
ਠੀਕ ਹੈ ਜੀ, ਕਿੰਨਾ ਕੁ ਪਾਜੂ ਬਾਈ?
ਵੀਹ ਪਲੱਸ ਕਹਿ ਕੇ ਦੇਵਾਂਗੇ ਬਾਈ ਆਪਾਂ ਤਾਂ, ਦੁੱਧ ਵੱਧ ਪਾਊਗੀ ਬੱਚੀ।
ਠੀਕ ਹੈ ਜੀ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ, ਸੋਹਣਾ ਅਡਰ ਆ, ਕੱਦ ਵੀ ਚੰਗਾ ਜੀ, ਵਜਨ ਵੀ ਚੰਗਾ, ਮੂੰਹ ਤੋਂ ਚਾਰ ਦੰਦ ਆ, ਪਹਿਲਾ ਸੂਆ ਸੂੰਦੀ ਆ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ ਜੀ। ਲੈ ਜਾਓ ਬਾਈ ਲਗਭਗ ਹਫਤਾ।
ਬਾਈ ਹਫ਼ਤਾ ਵੀ ਲਿਆ ਸਕਦੀ, ਦਸ ਦਿਨ ਵੀ ਲੈ ਜਾ ਸਕਦੀ ਹੈ, ਪਰ ਬੱਚੀ ਬਣ ਕੇ ਸੂਗੀ, ਹਜੇ ਬੱਚੀ ਦੀਆਂ ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਆ, ਸਹੀ ਗੱਲ ਆ ਜੀ।
ਬਾਕੀ
ਥਣਾਂ ਦੇ ਸਾਈਜ਼ ਚੈੱਕ ਕਰ ਲਓ ਜੀ, ਸੋਹਣੇ ਆ, ਗੈਪ ਤੇ ਲੱਗੇ।
ਬਾਕੀ
ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਆਰਡਰ, ਸੀਲ ਸਾਊ ਪੂਰੀ ਆ, ਸੋਹਣਾ ਸ਼ਾਨਦਾਰ ਅਡਰ ਆ, ਕੱਟ ਵਾਲਾ।
ਸੀਲ ਸਾਊ ਤਾਂ ਕਰਮ ਵਾਲੀ ਹੈ ਨਾ,
ਵਾਲ ਢਿੱਲਾਂ ਜਿੰਨੀਆਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ ਸਾਰੀਆਂ ਕੱਢ ਕੇ ਸੋਹਣਾ, ਹਜੇ ਗਿੱਠ ਵਾਂਗੂ ਢਿੱਲ ਪਈ ਆ।
ਪਹਿਲਾਂ ਬੰਨਣ ਦੀ ਲੋੜ ਨਹੀਂ ਯਾਰ ਬੱਚੀ ਦੇ ਲੈ, ਆਈਂ ਪਾਸ ਕੀਤੀ
ਸਹੀ ਗੱਲ ਆ ਜੀ। ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ।
ਤਾਂ ਤਾਂ ਬੰਨਣਗੇ ਨਹੀਂ ਪਹਿਲਾਂ ਬਈ।
ਨਹੀਂ ਬਈ, ਪਹਿਲੇ ਸੂਏ ਆਮ ਕਰਕੇ ਤਿਲਾ ਬੰਨ੍ਹ ਹੀ ਦਿੰਦੇ ਆ ਤੇ ਸੀਲ ਹੀ ਕਰਮ ਵਾਲੀ ਇੰਨੀ ਆ ਕਿ ਲੋੜ ਹੀ ਨਹੀਂ ਤਿਲਾ ਬੰਨਣ ਦੀ। ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ। ਜਾਤ ਬਰੀਡ ਦੇ ਵੀ ਪੱਖ ਤੋਂ ਚੰਗੀ ਆ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ।
ਬਾਕੀ ਦੰਦ ਨਾ ਹਜੇ ਚੱਕੇ ਆ ਚੌਕ ਦੇ, ਮੈਂ ਮੂੰਹ ਪੱਟ ਕੇ ਦਿਖਾ ਦਿੰਦਾ।
ਠੀਕ ਆ ਜੀ। ਚੌਕ ਦੇ ਦੰਦ ਹਜੇ ਚੱਕੇ ਹੀ ਆ ਬਾਈ ਦੱਸਤਾ। ਤਿੰਨ ਕੁ ਸਾਲ ਉਮਰ ਹੋਊ ਹਨਾ ਬਾਈ ਇੰਨੀ ਕੀ?
ਬਸ ਇੱਥੇ ਤੇ ਢਾਈ ਤਿੰਨ ਬਸ।
ਹਾਂ, ਢਾਈ ਤਿੰਨ ਸਾਲ ਉਮਰ ਹੋਊਗੀ। ਬਾਕੀ ਵੀਹ ਕਿਲੋ ਦੁੱਧ, ਕੋਈ ਬਾਹਲਾ ਵੀ ਨਹੀਂ ਕਰਮ ਵਾਲੀ ਦਾ, ਬਾਕੀ ਸੇਵਾ ਦੇ ਸਿਰ ਤੇ।
ਹਾਂ ਆ ਜਾ,
ਲਓ ਜੀ,
ਆ ਦੇਖੋ ਕੰਨ ਹਜੇ ਥੱਲੇ ਬਰੋਬਰ ਨਹੀਂ ਰਲੇ, ਥੱਲੇ ਹੀ ਫਿਰਦੇ ਆ।
ਸਹੀ ਗੱਲ ਹੈ ਜੀ। ਮੂੰਹ ਤੋਂ ਚਾਰ ਦੰਦ ਆ ਜੀ, ਫੇਸ ਕੁਆਲਿਟੀ ਚੈੱਕ ਕਰ ਲਓ, ਕੱਦ ਵਜਨ ਚੰਗਾ, ਦੁੱਧ ਤੁਹਾਡੀ ਸੇਵਾ ਦਾ। ਥਣਾਂ ਵਾਲੇ ਪਾਸੋਂ ਪਾਸ ਆ ਬਾਈ?
ਹਾਂ ਜੀ, ਓਕੇ ਬਈ।
ਠੀਕ ਹੈ, ਥਣਾਂ ਵਾਲੇ ਪਾਸੋਂ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆ ਜਿਓ ਜੀ। ਮੁੱਲ ਬਾਈ ਇਹਦਾ ਜਾਇਜ਼ ਆ ਜਮਾਂ
ਮੁੱਲ ਬਈ ਇਹਦਾ ਵੀ ਹੱਸ ਹੋਈ ਹੈ, ਪਝੱਤਰ ਦੀ ਬੱਚੀ ਲੱਖ ਛੱਡਾਂਗੇ।
ਹੋ ਜੂ ਮਾਨਤਾ ਨਹੀਂ? ਦੋਨੇ ਜੋੜਾ ਪਝੱਤਰ ਪਝੱਤਰ ਦਾ।
ਹਾਂਜੀ, ਇਹ ਵੀ।
ਠੀਕ ਹੈ ਜੀ, ਪਝੱਤਰ ਪਝੱਤਰ ਦਾ ਬਾਈ ਕਹਿੰਦਾ ਜੋੜਾ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।